ਅੱਜ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਬਲਾਕ ਫਰੀਦਕੋਟ ਦੀ ਟੀਮ ਪਿੰਡ ਭਾਗਥਲਾ ਕਿਸਾਨ ਗੁਰਪਿਆਰ ਸਿੰਘ ਦੇ ਖੇਤ ਵਿੱਚ ਪਹੁੰਚੀ ਆ, ਜਿਨ੍ਹਾਂ ਨੇ ਕਿ ਬਿਨਾਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਏ ਹੈਪੀ ਸੀਡਰ ਦੇ ਨਾਲ ਕਣਕ ਦੀ ਬਿਜਾਈ ਕੀਤੀ ਸੀ। ਤੇ ਅੱਜ ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਨੂੰ ਇਹ ਤਜਰਬਾ ਆਪਦਾ ਕਿਵੇਂ ਲੱਗਿਆ, ਕੀ ਖਰਚਾ ਆਇਆ ਉਹਦੇ ਤੇ, ਤੇ ਕੀ ਕੀ ਸਮੱਸਿਆਵਾਂ ਆਈਆਂ, ਇਹ ਤਜਰਬਾ ਉਹਨਾਂ ਨੂੰ ਕਿਵੇਂ ਲੱਗਿਆ ਤੇ ਹੋਰ ਕਿਸਾਨਾਂ ਨੂੰ ਕੀ ਸੰਦੇਸ਼ ਦੇਣਗੇ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਇਹੀ ਆ ਵੀ ਕਿ ਕਿੰਨਾ ਰਕਬਾ ਤੁਸੀਂ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਤੇ ਪ੍ਰਤੀ ਏਕੜ ਦੇ ਹਿਸਾਬ ਨਾਲ ਕਿੰਨਾ ਖਰਚਾ?
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ। ਆਪਾਂ ਜੀ ਹੈਪੀ ਸੀਡਰ ਨਾਲ 12 ਏਕੜ ਬਿਜਾਈ ਕੀਤੀ ਹੈ ਜੀ।
ਹਾਂਜੀ।
ਤੇ ਕਿੱਲੇ ਦਾ 6 ਲੀਟਰ ਤੇਲ ਖਾਧਾ ਜੀ ਟਰੈਕਟਰ ਨੇ।
ਠੀਕ ਹੈ।
ਠੀਕ ਹੈ ਜੀ। ਤੇ ਆਪਾਂ ਜੀ 35 ਕਿਲੋ ਬੀ ਪਾਇਆ ਜੀ।
ਠੀਕ ਹੈ।
ਠੀਕ ਹੈ ਜੀ। ਤਰ 72 ਚ ਬੀਜੀ ਜੀ।
ਠੀਕ ਹੈ। ਜਿਹੜਾ ਅਗਲਾ ਕਿਸਾਨਾਂ ਦੇ ਵਿੱਚ ਇੱਕ ਖਾਸਾ ਬਣਿਆ ਹੁੰਦਾ ਵੀ ਜੇ ਆਪਾਂ ਪਰਾਲੀ ਨੂੰ ਖੇਤ ਦੇ ਵਿੱਚ ਹੀ ਰੱਖਦੇ ਹਾਂ, ਤਾਂ ਉਹਦੇ ਵਿੱਚ ਸੁੰਡੀ ਦੀ ਸਮੱਸਿਆ ਆਉਂਦੀ ਆ।
ਹਾਂਜੀ,
ਤੇ ਜਿਵੇਂ ਆਪਣੇ ਸਾਰੀ ਦੀ ਸਾਰੀ ਪਰਾਲੀ ਵਿੱਚ ਸੀਗੀ ਤੇ ਸੁੰਡੀ ਦੀ ਕੋਈ ਸਮੱਸਿਆ ਆਈ ਜਾਂ ਕੋਈ ਹੋਇਆ ਇਸ ਤਰ੍ਹਾਂ ਦਾ ਨੁਕਸਾਨ?
ਨਹੀਂ ਨਹੀਂ, ਇਹ ਨਾ ਜੀ ਪਹਿਲਾਂ ਸਿੰਪਲ ਮਸ਼ੀਨ ਨਾਲ ਕਟਿੰਗ ਹੋਈ ਹੈ ਜੀ।
ਹਾਂਜੀ।
ਬਾਅਦ ਚ ਪਰਾਲੀ ਖਿਲਾਰ ਕੇ ਜੀ ਸਾਰੀ ਲਾਈਨਾਂ ਲਈ ਫਿਰ ਇਹਦੀ ਬਿਜਾਈ ਹੋਈ ਹੈ ਜੀ।
ਹਾਂਜੀ,
ਸੁੰਡੀ ਦੀ ਕੋਈ ਵੀ ਸਮੱਸਿਆ ਨਹੀਂ ਆਈ ਜੀ।
ਠੀਕ ਹੈ। ਤੇ ਇਸ ਤੋਂ ਅਗਲੀ ਗੱਲ ਆ ਜੀ, ਜਿਵੇਂ ਆਪਾਂ ਆਮ ਬੀਜਦੇ ਹਾਂ ਕਣਕ, ਭਾਵੇਂ ਉਹ ਸੁਪਰ ਸੀਡਰ ਨਾਲ ਜਾਂ ਹੋਰ ਕਿਸੇ ਢੰਗ ਦੇ ਨਾਲ, ਤਾਂ ਉਹਦੇ ਵਿੱਚ ਨਦੀਨਾਂ ਦੀ ਕਈ ਵਾਰ ਸਮੱਸਿਆ ਆ ਜਾਂਦੀ ਆ।
ਹਾਂਜੀ।
ਤੇ ਇਹਦੇ ਵਿੱਚ ਵੀ ਕੋਈ ਨਦੀਨਾਂ ਦੀ ਸਮੱਸਿਆ ਆਈ ਕਿ ਨਹੀਂ ਆਪਾਂ ਨੂੰ ਹੈਪੀ ਸੀਡਰ ਦੇ ਨਾਲ?
ਨਹੀਂ, ਇਹ ਚ ਮਲਚਿੰਗ ਹੋਣ ਕਰਕੇ ਨਦੀਨ ਨਹੀਂ ਹੋਏ ਜੀ। ਇਹ ਚ ਆਪਾਂ ਨਦੀਨਾਂ ਦੀ ਕੋਈ ਸਪਰੇਅ ਵੀ ਨਹੀਂ ਕੀਤੀ।
ਅੱਛਾ, ਬਹੁਤ ਵਧੀਆ। ਤੇ ਇਸ ਤੋਂ ਅੱਗੇ ਹੈਗਾ ਜੀ ਵੀ ਆਪਣੇ ਵਿੱਚ ਜਿਹੜੀ ਯੂਰੀਆ, ਕਈ ਕਿਸਾਨ ਵੀਰ ਅਸੀਂ ਵੇਖਦੇ ਹਾਂ ਵੀ ਚਾਰ ਚਾਰ ਗੱਟਿਆਂ ਤੋਂ ਵੀ ਪਹੁੰਚੇ ਪਏ ਆ, ਤਾਂ ਉਹਦੇ ਵਿੱਚ ਤੁਸੀਂ ਕਿੰਨੀ ਖਾਦ ਪਾਈ ਆ ਇਹਦੇ ਵਿੱਚ?
ਅਸੀਂ ਤਿੰਨ ਗੱਟੇ ਯੂਰੀਆ ਦੇ ਪਾਏ ਹੋਏ ਆ ਜੀ।
ਅੱਛਾ।
ਤੇ ਬੀਜਣ ਸਮੇਂ ਇੱਕ ਗੱਟਾ ਡਾਈ ਦਾ, ਉਸ ਤੋਂ ਬਾਅਦ ਤਿੰਨ ਗੱਟੇ ਯੂਰੀਆ ਦੀ ਤੇ ਇੱਕ ਮੈਗਜ਼ੀਨ ਦੀ ਸਪਰੇਅ ਕੀਤੀ ਹੈ ਜੀ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਕੋਈ ਇਹਦੇ ਤੇ ਸਪਰੇਅ ਕੀਤੀ ਹੋਵੇ ਤੁਸੀਂ ਤੇਲਾ ਜਾਂ ਕੋਈ ਉੱਲੀ ਨਾਸ਼ਕ ਦੀ?
ਹਾਂ, ਆਪਾਂ ਜੀ ਇੱਕ ਤਾਂ ਉੱਲੀ ਨਾਸ਼ਕ ਦੀ ਕੀਤੀ ਹੈ, ਇੱਕ ਤੇਲੇ ਦੀ ਤੇ ਇੱਕ 13-045।
ਠੀਕ ਹੈ, ਉਹ ਟੈਂਪਰੇਚਰ ਜ਼ਿਆਦਾ ਹੋਣ ਕਰਕੇ।
ਹਾਂਜੀ, ਟੈਂਪਰੇਚਰ ਜ਼ਿਆਦਾ ਹੋਣ।
ਜਿਵੇਂ ਤੁਹਾਨੂੰ ਇਸ ਵਾਰ ਤੁਸੀਂ ਤਜਰਬਾ ਕੀਤਾ, 12 ਕਿੱਲੇ ਤੁਸੀਂ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਆ, ਪਰਾਲੀ ਸਾਰੀ ਦੀ ਸਾਰੀ ਵਿੱਚ ਸੀਗੀ, ਤਾਂ ਅਗਲੇ ਸਾਲ ਵੀ ਤੁਸੀਂ ਇਹੀ ਬਿਜਾਈ ਕਰੋਗੇ ਜਾਂ ਤੁਸੀਂ ਕੀ ਸੋਚਿਆ ਇਹਦੇ ਬਾਰੇ? ਵਧੀਆ ਤਜਰਬਾ ਲੱਗਿਆ? ਇਹ ਤਜਰਬੇ ਬਾਰੇ ਆਪਦੀ ਜਾਣਕਾਰੀ ਥੋੜ੍ਹੀ ਸਾਂਝੀ ਕਰੋ।
ਹਾਂਜੀ, ਅਗਲੇ ਸਾਲ ਵੀ ਆਪਾਂ ਜੀ ਹੈਪੀ ਸੀਡਰ ਨਾਲ ਹੀ ਬਿਜਾਈ ਕਰਨੀ ਹੈ ਜੀ।
ਤੇ ਬਾਕੀ ਕਣਕ ਤੋਂ ਬਾਅਦ ਮੂੰਗੀ ਦੀ ਵੀ ਹੈਪੀ ਸੀਡਰ ਨਾਲ ਹੀ ਬਿਜਾਈ ਕਰਨੀ।
ਠੀਕ ਹੈ।
ਬਿਨਾਂ ਅੱਗ ਲਾਏ ਤੋਂ, ਬਿਨਾਂ ਵਾਹੇ ਤੋਂ।
ਠੀਕ ਹੈ। ਤੇ ਬਾਕੀ ਹੋਰ ਕਿਸਾਨਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਵੀ ਪਰਾਲੀ ਨੂੰ ਜਿਹੜੇ ਕਿਸਾਨ ਵੀਰ ਅੱਗ ਲਗਾ ਦਿੰਦੇ ਆ ਜਾਂ ਲਾਈਨਾਂ ਸਾੜਦੇ ਆ, ਜਾਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਉਹ ਕਿਸ ਢੰਗ ਦੇ ਨਾਲ ਕਣਕ ਦੀ ਬਿਜਾਈ ਕਰਨ?
ਦੇਖੋ ਜੀ, ਇੱਕ ਤਾਂ ਜੀ ਸਿਹਤ ਵਧੀਆ ਬਣਦੀ ਹੈ ਜੀ। ਇੱਕ ਜੀ ਇਹ ਨਹੀਂ ਪਰਾਲੀ ਜਿਵੇਂ ਆਪਾਂ ਸੁਪਰ ਸੀਡਰ ਨਾਲ ਵਿੱਚ ਨੱਪ ਦਿੰਦੇ ਆ, ਉਹ ਕਾਰਬਨ ਬਣਾਉਂਦੀ ਆ, ਉਹ 'ਚ ਕਣਕ ਪੀਲੀ ਨਹੀਂ ਪੈਣੋਂ ਹਟਦੀ। ਇਹਦੇ ਵਾਲੀ ਕਣਕ ਪੀਲੀ ਨਹੀਂ ਪੈਂਦੀ, ਨਾ ਵੀ ਰੇਹ ਪਾਵਾਂਗੇ ਤਾਂ ਵੀ ਪੀਲੀ ਨਹੀਂ ਪੈਂਦੀ। ਕਣਕ ਦਾ ਫਟਾਰ ਬਹੁਤ ਹੁੰਦਾ।
ਤੇ ਦੂਜਾ ਇਹਦੇ ਵਿੱਚ ਇਹ ਵੀ ਮਲਚਿੰਗ ਕਰਕੇ ਆਪਾਂ ਨੂੰ ਨਦੀਨਾਂ ਦੀ ਵੀ
ਨਦੀਨਾਂ ਦੀ ਵੀ ਸਮੱਸਿਆ ਨਹੀਂ ਆਉਂਦੀ, ਪਾਣੀ ਦੀ ਲਾਗਤ ਘੱਟ ਆ ਜੀ ਇਹ 'ਚ।
ਹਾਂਜੀ।
ਨਮੀ ਬਹੁਤ ਲੰਮਾ ਟਾਈਮ ਰਹਿੰਦੀ ਹੈ ਜੀ। ਹੁਣ ਵੀ ਤੁਸੀਂ ਦੇਖੋਗੇ ਤਕਰੀਬਨ ਇਹਨੂੰ ਫੱਗਣ 'ਚ ਲੱਗਾ ਹੋਇਆ ਪਾਣੀ ਜੀ।
ਅੱਛਾ।
27-28 ਫੱਗਣ ਨੂੰ ਪਾਣੀ ਲੱਗਾ ਹੋਇਆ, ਹਜੇ ਪੂਰੀ ਗਿੱਲ ਆ ਜੀ ਵਾਹਣ 'ਚ।
ਠੀਕ ਹੈ।
ਕੁੱਲ ਕਿੰਨੇ ਪਾਣੀ ਲਾ ਦਿੱਤੇ ਜੀ ਇਹਨੂੰ?
ਇਹਨੂੰ ਤਿੰਨ ਪਾਣੀ ਲੱਗੇ ਹੋਏ ਆ ਜੀ ਕੁੱਲ।
ਵੈਸੇ ਆਪਾਂ ਪੰਜ ਪਾਣੀ ਤੱਕ ਵੀ ਲਾ ਦਿੰਦੇ ਹਾਂ।
ਇਹ ਵਾਹਣ ਵੀ ਥੋੜੇ ਰੇਤਲੇ, ਇੱਥੇ ਜ਼ਿਆਦਾ ਪਾਣੀ ਲੱਗਦਾ। ਥੋੜਾ ਊਂ ਪਾਣੀ ਕਿੰਨੇ ਲਾਉਣੇ ਕਣਕ ਨੂੰ?
ਊਂ ਪਾਣੀ ਜੀ ਆਪਣੇ ਤੋਂ ਦੋ ਪਾਣੀ ਵੱਧ ਲੱਗੇ ਜੀ, ਤਾਏ ਕੀ ਕਣਕ ਨਾਲ ਦੀ ਬੀਜੀ ਹੋਈ ਹੈ।
ਪੰਜ ਪਾਣੀ।
ਉਹਨੂੰ ਪੰਜ ਪਾਣੀ ਲੱਗੇ ਹੋਏ।
ਹਾਂ, ਤੁਹਾਡੇ ਇੱਥੇ ਪੰਜ ਪਾਣੀ ਲੱਗਦੇ ਆ।
ਤੇ ਆਪਣੇ ਜੀ ਬਾਕੀ ਇੱਥੇ ਜਦੋਂ ਵੀ ਅਗਲਾ ਆ ਕੇ ਵੇਖੂਗਾ, ਭਾਗਥਲਾ ਕਲਾਂ ਪਿੰਡ 'ਚ, ਗੁਰਪਿਆਰ ਸਿੰਘ ਨਾਂ ਮੇਰਾ, ਪਿਤਾ ਦਾ ਨਾਮ ਮਲਕੀਤ ਸਿੰਘ ਆ, ਜ਼ਿਲ੍ਹਾ ਮੇਰਾ ਫਰੀਦਕੋਟ ਆ ਜੀ।
ਬਿਲਕੁਲ ਜੀ।
ਜਦੋਂ ਵੀ ਆ ਕੇ ਜੀ ਇੱਥੇ ਦੇਖੂਗਾ, ਕਣਕ ਵੇਖ ਕੇ ਬੰਦੇ ਨੂੰ ਪਤਾ ਲੱਗੂਗਾ ਵੀ ਆਸੇ ਪਾਸੇ ਵਾਹਣਾਂ ਦੀ ਕੀ ਕੰਡੀਸ਼ਨ ਆ ਤੇ ਇਹਦੀ ਕੀ ਆ।
ਸਹੀ ਗੱਲ ਹੈ।